ਕਿਸ ਨੇ ਰੀਝਾਂ ਲਾ ਕੇ ਧਰਤੀ ਧੋਈ ਹੈ, ਬਾਰਿਸ਼ ਹੈ ਜਾਂ ਅੰਬਰ ਦੀ ਅੱਖ ਰੋਈ ਹੈ। ਸਮਝ ਨਾ ਆਵੇ ਪੈਰ ਪੈਰ ਤੇ ਸ਼ਰਤਾਂ ਕਿਉਂ, ਇਸ਼ਕ ਹੋਇਆ ਹੈ ਜਾਂ ਫਿਰ ਸੰਧੀ ਹੋਈ ਹੈ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਸਾਰੇ ਬਗਲੇ ਚੁੰਝ ਭਰਨੇ ਨੂੰ ਕਾਹਲੇ ਨੇ, ਸਾਰੇ ਬਗਲੇ ਚੁੰਝ ਭਰਨੇ ਨੂੰ ਕਾਹਲੇ ਨੇ, ਉਸਨੇ ਇੱਕ ਤਾਲਾਬ 'ਚ ਚੁੰਨੀ ਧੋਈ ਹੈ।
ਕਿਆ ਬਾਤ ਹੈ ਜੀ।
ਇੱਥੇ ਕਿਤੇ ਹੁੰਦਾ ਸੀ ਸ਼ਾਇਦ ਘਰ ਉਸਦਾ, ਇੱਥੇ ਕਿਤੇ ਮੈਂ ਆਪਣੀ ਦੁਨੀਆ ਖੋਈ ਹੈ।
ਵਾਹ ਜੀ ਵਾਹ, ਵਾਹ ਜੀ ਵਾਹ। ਲਓ ਜੀ, ਪੁਸਤਕ ਮੇਲਾ ਘੁੰਮਦੇ ਘੁੰਮਦੇ ਤੇ ਅਸੀਂ ਵੱਡੀ ਵੱਡੀ ਸ਼ਖਸੀਅਤ ਨਾਲ ਗੱਲਬਾਤ ਕਰ ਰਹੇ ਸੀ, ਤੁਹਾਨੂੰ ਰੌਣਕ ਦਿਖਾ ਰਹੇ ਸੀ ਤੇ ਸਾਡਾ ਵੀ ਮਨ ਕੀਤਾ। ਵੈਸੇ ਅਸੀਂ 3-4 ਦਿਨ ਤੋਂ ਲੱਗਿਆ ਹੋਇਆ ਪੁਸਤਕਾਂ ਖਰੀਦ ਰਹੇ ਹਾਂ ਤੇ ਅੱਜ ਮੈਂ ਇੱਕ ਗਜ਼ਲਾਂ ਦੀ ਪੁਸਤਕ ਖਰੀਦੀ ਸੀ ਜੀ, ਇੱਕ ਕਮਰੇ ਦਾ ਸ਼ਾਇਰ, Sukhdeep aujla ਜੀ ਦੀ। ਮੈਨੂੰ ਪਰਸਨਲੀ ਗਜ਼ਲਾਂ ਬੜੀਆਂ ਪਸੰਦ ਨੇ ਤੇ ਮੈਂ ਪਾਕਿਸਤਾਨੀ ਗਜ਼ਲਾਂ ਬੜੀਆਂ ਪੜ੍ਹਦੀ ਹਾਂ। ਨਵੀਂ ਨਵੀਂ ਕਿਤਾਬਾਂ ਬੜੀਆਂ ਆਈਆਂ ਨੇ ਤੇ ਗਜ਼ਲਾਂ ਦੀ ਕਿਤਾਬ ਬੜੀ ਚਰਚਾ ਦੇ ਵਿੱਚ ਹੈ। ਸੋਸ਼ਲ ਮੀਡੀਆ ਤੇ ਆਪਾਂ ਬੜੀ ਦੇਖ ਰਹੇ ਹਾਂ, ਬੜੀ ਚਰਚਾ ਦੇ ਵਿੱਚ ਹੈ, ਬੜੀ ਖਰੀਦੀ ਜਾ ਰਹੀ ਹੈ ਕਿਉਂਕਿ ਨਵੀਂ ਕਿਤਾਬ ਆਈ ਹੈ ਬਿਲਕੁਲ। ਤੇ ਮੈਨੂੰ ਬੜੀ ਅੱਛੀ ਲੱਗੀ, ਰਿਵਿਊ ਇਹਦੇ ਮੈਂ ਦੇਖੇ ਸੋਸ਼ਲ ਮੀਡੀਆ ਤੇ, ਤੇ ਮੈਂ ਖਰੀਦੀ। ਤੇ ਬੜੀ ਖੁਸ਼ਕਿਸਮਤੀ ਦੀ ਗੱਲ ਹੈ ਕਿ ਅਸੀਂ ਕਿਤਾਬ ਖਰੀਦ ਕੇ ਇੱਧਰ ਘੁੰਮ ਫਿਰ ਰਹੇ ਸੀ ਤੇ ਸਾਨੂੰ ਮੇਲੇ ਦੇ ਵਿੱਚ ਇਹਨਾਂ ਦੇ ਲੇਖਕ Sukhdeep aujla ਜੀ ਵੀ ਮਿਲ ਗਏ। ਸੋ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਲਈ, ਕਿਉਂਕਿ ਆਪਾਂ ਨੂੰ ਹੁੰਦਾ ਹੈ ਵੀ ਜਿਹੜੀ ਚੀਜ਼ ਆਪਾਂ ਨੂੰ ਪਸੰਦ ਹੋਵੇ ਤੇ ਆਪਾਂ ਨੂੰ ਉਹ ਬੰਦੇ ਨਾਲ ਸਾਕਸ਼ਾਤ ਦਰਸ਼ਨ ਹੋ ਜਾਣ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲੇ। ਤਾਂ ਇਹਨਾਂ ਤੋਂ ਥੋੜ੍ਹਾ ਜਿਹਾ ਜਾਣਾਂਗੇ ਕਿਤਾਬ ਬਾਰੇ, ਫਿਰ ਅਸੀਂ ਗੱਲਬਾਤ ਕਰਾਂਗੇ। ਮੈਂ ਇਹਨਾਂ ਨੂੰ ਰੋਕ ਲਿਆ ਕਿ ਕਿਸ ਤਰ੍ਹਾਂ ਫਿਰ ਇਹਨਾਂ ਨੇ, ਕਿਉਂਕਿ ਨਵੀਂ ਕਿਤਾਬ ਆਈ ਹੈ ਬਿਲਕੁਲ, ਗਜ਼ਲ ਸੰਗ੍ਰਹਿ ਹੈ, ਤੇ ਇਹਨਾਂ ਨਾਲ ਇਸ ਕਿਤਾਬ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੁਖਦੀਪ ਜੀ, ਬਹੁਤ ਬਹੁਤ ਵਧਾਈਆਂ ਪਹਿਲਾਂ ਤਾਂ ਤੁਹਾਨੂੰ ਜੀ, ਨਵੀਂ ਕਿਤਾਬ ਆਈ ਹੈ ਜੀ ਬਿਲਕੁਲ।
ਬਹੁਤ ਬਹੁਤ ਮਿਹਰਬਾਨੀ ਜੀ।
ਤੇ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋਗੇ ਜੀ?
ਮੈਂ ਸੁਖਦੀਪ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਤੇ ਪਿੰਡ ਸ਼ਾਹੜ।
ਜੀ।
ਹਾਂਜੀ, ਤੇ ਮੈਂ
ਸੁਖਦੀਪ ਜੀ, ਪਹਿਲੀ ਕਿਤਾਬ ਹੈ ਤੁਹਾਡੀ?
ਹਾਂਜੀ, ਪਹਿਲੀ ਕਿਤਾਬ ਜੀ।
ਤੇ ਕਿਵੇਂ ਦਾ ਲੱਗ ਰਿਹਾ ਜੀ? ਕਿਉਂਕਿ ਕਿਤਾਬ ਪਹਿਲੀ ਆਉਂਦੀ ਹੈ ਤਾਂ ਆਪਣੇ ਲਈ ਨਾ ਜ਼ਿੰਦਗੀ ਦੇ ਵਿੱਚ ਇਹ ਖਾਸ ਕਰ ਆਪਣੇ ਹਨਾ ਹਰੇਕ ਸ਼ਾਇਰ ਦੇ ਲਈ ਇੱਕ ਬਹੁਤ ਵੱਡੀ ਘਟਨਾ ਹੁੰਦੀ ਹੈ ਹਨਾ, ਇੱਕ ਬਹੁਤ ਖੁਸ਼ਕਿਸਮਤੀ, ਬਹੁਤ ਮਤਲਬ ਕਿ ਇਹ ਚਾਅ ਨਹੀਂ ਲੱਥਦਾ ਹੁੰਦਾ ਇਸ ਚੀਜ਼ ਦਾ ਕਿੰਨਾ ਟਾਈਮ ਹੈ ਨਾ, ਕਿਉਂਕਿ ਆਪਣੀ ਇਹ ਕਮਾਈ ਹੁੰਦੀ ਹੈ ਹਨਾ, ਆਪਣੇ ਵਿਚਾਰ ਹੁੰਦੇ ਆ ਇਹ, ਮਤਲਬ ਇਹ ਸਿਰਫ ਪੇਜ ਨਹੀਂ ਹੁੰਦੇ, ਸਿਰਫ ਸ਼ਬਦ ਨਹੀਂ ਹੁੰਦੇ, ਇਹ ਆਪਣੇ ਵਿਚਾਰ ਹੁੰਦੀ ਹੈ, ਆਪਣੀ ਜਾਨ ਹੁੰਦੀ ਹੈ। ਤੇ ਕਿਵੇਂ ਦਾ ਲੱਗ ਰਿਹਾ ਜੀ ਫਿਰ ਕਿਤਾਬ ਅੱਜ?
ਪਰਸਨਲੀ ਮੈਂ ਇਸ ਕਿਤਾਬ ਨੂੰ ਲੈ ਕੇ ਖੁਸ਼ ਹਾਂ ਕਾਫੀ, ਤੇ ਬਾਕੀ ਦੋਸਤ ਮਿੱਤਰ ਜਾਂ ਪ੍ਰੋਫੈਸਰ ਸਾਹਿਬ ਆਪਣੇ ਕਿਤਾਬ ਲਿਜਾ ਰਿਹਾ, ਗੱਲਾਂ ਬਾਤਾਂ ਹੋ ਰਹੀਆਂ ਨੇ ਤੇ ਚੰਗੇ ਰਿਵਿਊ ਮਿਲ ਰਹੇ ਆ ਤੇ ਸੋਹਣਾ ਲੱਗ ਰਿਹਾ।
ਤੁਸੀਂ ਯੂਨੀਵਰਸਿਟੀ ਦੇ ਸਟੂਡੈਂਟ ਹੋ ਜੀ?
ਨਹੀਂ ਜੀ, ਮੈਂ ਯੂਨੀਵਰਸਿਟੀ ਦਾ ਸਟੂਡੈਂਟ ਨਹੀਂ ਹੈਗਾ। ਮੇਰੀ ਐਜੂਕੇਸ਼ਨ ਜੋ ਸੁਨਾਮ ਤੇ ਲਹਿਰਾ ਗਾਗਾ ਸਾਈਡ ਤੋਂ।
ਠੀਕ ਹੈ ਜੀ। ਤੇ ਸੁਖਦੀਪ ਜੀ, ਕੁਝ ਸੁਣਾਓਗੇ ਆਪਣੇ ਇੱਕ ਦੋ ਗਜ਼ਲ ਸ਼ੇਅਰ ਜ਼ਰੂਰ, ਕਿਉਂਕਿ ਨਵੀਂ ਕਿਤਾਬ ਹੈ ਤੇ ਬੜਾ ਦਰਸ਼ਕਾਂ ਨੂੰ ਸਾਡੇ ਨੂੰ ਹੋਏਗਾ ਕਿ ਉਹਨਾਂ ਤੱਕ ਸਾਕਸ਼ਾਤ ਪਹੁੰਚੇ।
ਹਾਂ, ਮੈਂ ਦੋ ਤਿੰਨ ਸ਼ੇਰ ਮੇਰੇ ਯਾਦ ਆ, ਉਹ ਸੁਣਾ ਦਿੰਨਾ।
ਜੀ।
ਕਿਸ ਨੇ ਰੀਝਾਂ ਲਾ ਕੇ ਧਰਤੀ ਧੋਈ ਹੈ, ਬਾਰਿਸ਼ ਹੈ ਜਾਂ ਅੰਬਰ ਦੀ ਅੱਖ ਰੋਈ ਹੈ। ਸਮਝ ਨਾ ਆਵੇ ਪੈਰ ਪੈਰ ਤੇ ਸ਼ਰਤਾਂ ਕਿਉਂ, ਇਸ਼ਕ ਹੋਇਆ ਹੈ ਜਾਂ ਫਿਰ ਸੰਧੀ ਹੋਈ ਹੈ।
ਕੀ ਬਾਤ ਹੈ ਜੀ, ਕੀ ਬਾਤ ਹੈ।
ਸਾਰੇ ਬਗਲੇ ਚੁੰਝ ਭਰਨੇ ਨੂੰ ਕਾਹਲੇ ਨੇ, ਸਾਰੇ ਬਗਲੇ ਚੁੰਝ ਭਰਨੇ ਨੂੰ ਕਾਹਲੇ ਨੇ, ਉਸਨੇ ਇੱਕ ਤਾਲਾਬ 'ਚ ਚੁੰਨੀ ਧੋਈ ਹੈ।
ਕੀ ਬਾਤ ਹੈ ਜੀ।
ਇੱਥੇ ਕਿਤੇ ਹੁੰਦਾ ਸੀ ਸ਼ਾਇਦ ਘਰ ਉਸਦਾ, ਇੱਥੇ ਕਿਤੇ ਮੈਂ ਆਪਣੀ ਦੁਨੀਆ ਖੋਈ ਹੈ।
ਵਾਹ ਜੀ ਵਾਹ, ਵਾਹ ਜੀ ਵਾਹ ਸੁਖਦੀਪ ਜੀ, ਬੜੀ ਖੂਬਸੂਰਤ ਸ਼ਾਇਰੀ, ਬੜਾ ਖੂਬਸੂਰਤ ਲਹਿਜ਼ਾ। ਮੈਨੂੰ ਨਾ ਬੜਾ ਮਾਣ ਹੋ ਰਿਹਾ ਹੈ ਕਿ ਮੈਂ ਅੱਜ ਲਾਸਟ ਡੇ ਹੈ ਪੁਸਤਕ ਮੇਲੇ ਦਾ ਕਿ ਮੈਂ ਖਰੀਦ ਲਈ ਹੈ ਕਿਤਾਬ। <laughs> ਹੋ ਸਕਦਾ ਮੇਰੇ ਹੱਥੋਂ ਲਹਿ ਜਾਂਦੀ, ਕਿਉਂਕਿ ਬਾਅਦ ਵਿੱਚ, ਕਿਉਂਕਿ ਇਹ ਮਾਹੌਲ ਹੀ ਹੁੰਦਾ ਆ ਜਿੱਥੇ ਆਪਾਂ ਖੁਦ ਮੋਟੀਵੇਟ ਹੁੰਦੇ ਆ ਕਿ ਆਪਾਂ ਨਾ ਪੁਸਤਕਾਂ ਲੈ ਲਈ, ਕਿਉਂਕਿ ਇਸ ਤੋਂ ਬਾਅਦ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਉਲਝ ਜਾਂਦੇ ਹਾਂ। ਸੋ ਇੱਥੋਂ ਦੇ ਇਕੱਠੇ ਕੀਤੇ ਖਜ਼ਾਨੇ ਆਪਣੇ ਨਾਲ ਰਹਿਣਗੇ ਹਮੇਸ਼ਾ। ਤੇ ਸੁਖਦੀਪ ਜੀ, ਇੱਕ ਸਵਾਲ ਹੈ ਤੁਹਾਡੀ ਕਿਤਾਬ ਨੂੰ ਲੈ ਕੇ ਕਿ ਇੱਕ ਤੁਸੀਂ ਇਹਦਾ ਟਾਈਟਲ ਰੱਖਿਆ ਇੱਕ ਕਮਰੇ ਦਾ ਸ਼ਾਇਰ, ਤੇ ਕਿਵੇਂ ਤੁਸੀਂ ਟਾਈਟਲ ਕਿਵੇਂ ਚੂਜ਼ ਕੀਤਾ ਜੀ?
ਟਾਈਟਲ ਇਹ ਮੇਰੇ ਮਾਈਂਡ 'ਚ ਸੀ ਪਹਿਲਾਂ ਤੋਂ, ਕਿਤਾਬ ਦੀ ਜਦੋਂ ਅਸੀਂ ਮਤਲਬ ਮੈਟਰ ਇਕੱਠਾ ਕਰਨ ਲੱਗੇ ਜਾਂ ਬਣਾਉਣ ਲੱਗੇ, ਤੇ ਇੱਕ ਤਾਂ ਮੈਨੂੰ ਜਿਹੜਾ ਕਮਰਾ ਸ਼ਬਦ ਹੈ ਪੋਇਟਿਕ ਲੱਗਦਾ ਸੀ ਤੇ ਦੂਸਰਾ ਮੈਨੂੰ ਲੱਗਦਾ ਹੁੰਦਾ ਵੀ ਬੰਦਾ ਫੀਲਡ 'ਚ ਬਾਅਦ 'ਚ ਆਉਂਦਾ, ਪਹਿਲਾਂ ਉਹਦਾ ਜਿਹੜਾ ਆਰਟ ਆ, ਉਹਦੀ ਤਪੱਸਿਆ ਜਿਹੜੀ ਉਹ ਆਪਦੇ ਰੂਮ 'ਚ ਕਮਰੇ 'ਚ ਕਰਦਾ ਉਹ, ਤੇ ਮੈਨੂੰ ਬਸ ਚੰਗਾ ਲੱਗਾ ਮੇਰੇ ਦਿਲ ਨੂੰ।
ਜੀ,
ਹਾਲਾਂਕਿ ਮੇਰੇ ਦੋਸਤਾਂ ਨੂੰ ਇਹ ਘੱਟ ਚੰਗਾ ਲੱਗਾ ਉਹ ਕਹਿੰਦੇ ਵੀ ਹੋਰ ਰੱਖ, ਤੇ ਮੈਂ ਸੋਚਿਆ ਵੀ ਮੈਂ ਹੀ ਰੱਖਣਾ।
ਜੀ, ਓਕੇ, ਇਹ ਤੁਹਾਡਾ ਨਿੱਜੀ ਫੈਸਲਾ ਸੀ।
ਹਾਂਜੀ ਹਾਂਜੀ, ਮੇਰਾ
ਤੇ ਇਹ ਕਮਰਾ ਜੀ ਆਪਾਂ ਕੀ ਕਹਿ ਸਕਦੇ ਹਾਂ, ਕੋਈ ਹੋਸਟਲ ਵਗੈਰਾ ਚ ਰਹੇ ਹੋ ਜਾਂ ਘਰ ਦਾ ਕਮਰਾ ਹੈ?
ਨਹੀਂ, ਇਹ ਤਾਂ ਸਿੰਬੋਲਿਕ ਹੈ, ਇਹਨੂੰ ਕਿਸੇ ਤਰ੍ਹਾਂ ਵੀ ਲਿਆ ਜਾ ਸਕਦਾ, ਇਹ ਸਾਰੀ ਦੁਨੀਆ ਨੂੰ ਵੀ ਕਮਰੇ ਦੇ ਥਰੂ ਲਿਆ ਜਾ ਸਕਦਾ।
ਠੀਕ ਹੈ ਜੀ। ਤੇ ਸੁਖਦੀਪ ਜੀ, ਕਦੋਂ ਤੋਂ ਲਿਖ ਰਹੇ ਹੋ ਜੀ?
ਮੈਨੂੰ ਵੈਸੇ ਤੁਕਬੰਦੀ ਹੁੰਦੀ ਹੈ ਜੋ ਜਾਂ ਆਪਾਂ ਲਾਈਨਾਂ ਜੋੜਦੇ ਹਾਂ, ਉਹ ਤਾਂ ਕਈ ਸਾਲ ਤੋਂ 2011-12 ਤੋਂ ਲੈ ਕੇ, ਤੇ ਜੋ ਗਜ਼ਲ ਦੀ ਗ੍ਰਾਮਰ ਆ, ਉਹਦੀ ਟੈਕਨੀਕਸ ਨੇ, ਉਹਦਾ ਜਿਹੜਾ ਵਿਆਕਰਨ ਆ, ਉਹ ਮੈਂ 2015, 16, 17 ਇਹਦੇ ਆਸ-ਪਾਸ ਸਿੱਖ ਲਿਆ ਸੀ, ਤੇ ਫਿਰ ਉਸ ਤੋਂ ਬਾਅਦ ਤਕਰੀਬਨ ਟੋਟਲ 10-12 ਸਾਲ ਕਹਿ ਸਕਦੇ ਹਾਂ ਟੋਟਲ।
ਠੀਕ ਹੈ ਜੀ। ਤੇ ਪਹਿਲੀ ਕਿਤਾਬ ਆਈ ਹੈ ਜੀ, ਇਸ ਤੋਂ ਬਾਅਦ ਕੀ ਕੁਛ ਮਤਲਬ ਆਪਣਾ?
ਇਸ ਤੋਂ ਬਾਅਦ ਤਾਂ ਮੈਂ ਦਮ ਹੀ ਲੈਣਾ।
<laughs> ਠੀਕ ਹੈ ਜੀ।
ਕਿਉਂਕਿ ਮੈਂ ਗੈਪ ਚ ਆਉਣਾ ਤੇ ਕੁਝ ਕੁ ਸਾਲ ਬਾਅਦ ਉਹ ਪੋਸੀਬਿਲਿਟੀ ਵੀ ਗਜ਼ਲ ਦੀ ਕਿਤਾਬ ਹੀ ਆਊ, ਹੋਰ ਨਹੀਂ ਕੁਝ ਆਊਗਾ।
ਠੀਕ ਹੈ ਜੀ, ਬਹੁਤ ਸ਼ੁਕਰੀਆ ਸੁਖਦੀਪ ਜੀ, ਬਹੁਤ ਅੱਛਾ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਕੁਝ ਦਰਸ਼ਕਾਂ ਨੂੰ ਸੁਨੇਹਾ ਦੇਣਾ ਚਾਹੋਗੇ ਜੀ?
ਸੁਨੇਹਾ ਤਾਂ ਇਦਾਂ ਕਿ ਕਿਤਾਬਾਂ ਪੜ੍ਹੋ, ਸਾਹਿਤ ਨਾਲ ਜੁੜੋ, ਕਿਤਾਬਾਂ ਜਾਂ ਗਿਆਨ ਆ ਬੰਦੇ ਦੇ ਕੰਮ ਆਉਂਦਾ ਹਰੇਕ ਮੋੜ ਤੇ, ਤੇ ਆਪਣੇ ਆਪਣੇ ਹਿਸਾਬ ਨਾਲ ਪੜ੍ਹੋ ਜਿੱਦਾਂ ਦਾ ਤੁਹਾਨੂੰ ਚੰਗਾ ਲੱਗਦਾ।
ਜੀ। ਤੇ ਮੇਲੇ ਬਾਰੇ ਕੁਝ ਕਹਿਣਾ ਚਾਹੋਗੇ ਜੀ?
ਮੇਲਾ ਇਸ ਵਾਰ ਚੰਗਾ ਲੱਗ ਰਿਹਾ, ਰੌਣਕ ਜ਼ਿਆਦਾ ਪਿਛਲੀ ਵਾਰ ਨਾਲੋਂ, ਤੇ ਆਪਣੀ ਕਿਤਾਬ ਆ ਤੇ ਥੋੜਾ ਚੰਗਾ ਤਾਂ ਵੀ ਲੱਗ ਰਿਹਾ।
ਹਾਂ, ਇਹ ਵੀ ਠੀਕ ਹੈ ਜੀ, ਥੋੜਾ ਜਿਹਾ ਜ਼ਿਆਦਾ ਚੰਗਾ ਲੱਗ ਰਿਹਾ ਆਪਣੀ ਕਿਤਾਬ ਕਰਕੇ। ਠੀਕ ਹੈ ਸੁਖਦੀਪ ਜੀ, ਸ਼ੁਕਰੀਆ ਜੀ, ਬਹੁਤ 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 ਅੱਛਾ ਲੱਗਿਆ ਜੀ, ਤੁਸੀਂ ਸਮਾਂ ਦਿੱਤਾ, ਆਪਣਾ ਵਿਚਾਰ ਕੀਤੇ ਜੀ, ਤੇ ਜ਼ਰੂਰ ਪੜਾਂਗੇ ਤੁਹਾਡੀ ਕਿਤਾਬ ਤੇ ਰਿਵਿਊ ਦੇਵਾਂਗੇ ਜੀ। ਸ਼ੁਕਰੀਆ ਸੁਖਦੀਪ ਜੀ, thank you.